ਅੱਜ ਕੱਲ੍ਹ ਸਮਾਜ ਦੇ ਵਿੱਚ, ਲੋਕਾਂ ਦੇ ਵਿੱਚ ਸਹਿਣਸ਼ੀਲਤਾ ਦੀ ਘਾਟ ਹੈ, ਸਬਰ ਸੰਤੋਖ ਦੀ ਘਾਟ ਹੈ, ਧੀਰਜ ਦੀ ਘਾਟ ਹੈ ਅਤੇ ਕ੍ਰੋਧ ਦੇ ਵਿੱਚ ਵਾਧਾ ਹੋ ਰਿਹਾ, ਗੁੱਸੇ ਦੇ ਵਿੱਚ ਵਾਧਾ ਹੋ ਰਿਹਾ। ਇਹ ਜਿਵੇਂ ਆਪਾਂ ਕਹਿ ਲਈਏ ਕਿ ਕ੍ਰੋਧ ਦੇ ਵਧਣ ਨਾਲ ਜਾਂ ਸਹਿਣਸ਼ੀਲਤਾ ਘੱਟ ਹੋਣ ਦੇ ਕਰਕੇ ਅਪਰਾਧ ਵੀ ਵੱਧ ਰਹੇ ਨੇ। ਕਈ ਵਾਰੀ ਕ੍ਰੋਧ ਦੇ ਵਿੱਚ ਬੰਦੇ ਤੋਂ ਕਤਲ ਵੀ ਹੋ ਜਾਂਦੇ ਨੇ, ਹੋਰ ਲੜਾਈ ਝਗੜੇ ਹੁੰਦੇ ਨੇ ਅਤੇ ਜੁਰਮ 'ਚ ਵਾਧਾ ਹੋ ਰਿਹਾ ਅਤੇ ਕੋਰਟ ਕਚਹਿਰੀਆਂ ਦੇ ਵਿੱਚ ਕੰਮ ਹੈ ਜਿਹੜਾ ਉਹ ਵੱਧ ਰਿਹਾ, ਉਹਦਾ ਭਾਰ ਵੱਧ ਰਿਹਾ, ਕੇਸਾਂ ਦੀ ਗਿਣਤੀ ਵੱਧ ਰਹੀ ਹੈ ਦਿਨੋਂ ਦਿਨ। ਕਾਰਨ ਇਹ ਵੀ ਇੱਕ ਹੈਗਾ ਕਿ ਲੋਕਾਂ ਦੇ ਵਿੱਚ ਸਹਿਣਸ਼ੀਲਤਾ ਦੀ ਘਾਟ ਹੋ ਰਹੀ ਹੈ, ਕ੍ਰੋਧ ਵੱਧ ਰਿਹਾ, ਗੁੱਸਾ ਵੱਧ ਰਿਹਾ, ਛੋਟੀਆਂ ਛੋਟੀਆਂ ਗੱਲਾਂ 'ਤੇ ਬਹੁਤ ਗੁੱਸਾ ਹੋ ਰਿਹਾ ਹੈਗਾ, ਛੋਟੀਆਂ ਛੋਟੀਆਂ ਗੱਲਾਂ ਦੀਆਂ ਵੱਡੀਆਂ ਵੱਡੀਆਂ ਗੱਲਾਂ ਬਣ ਰਹੀਆਂ ਨੇ ਅਤੇ ਇਸ ਸਹਿਣਸ਼ੀਲਤਾ ਦੀ ਘਾਟ ਕਾਰਨ ਕਈ ਪਰਿਵਾਰ ਟੁੱਟ ਰਹੇ ਨੇ, ਰਿਸ਼ਤੇ ਨਾਤੇ ਟੁੱਟ ਰਹੇ ਨੇ ਅਤੇ ਇੱਥੋਂ ਤੱਕ ਕਿ ਤਲਾਕ ਵੀ ਜਿਹੜੇ ਕਾਫੀ ਗਿਣਤੀ ਵਿੱਚ ਵੱਧ ਰਹੇ ਨੇਗੇ ਦਿਨੋਂ ਦਿਨ। ਉਹ ਵੀ ਤਲਾਕ ਹੋਣ ਦੇ ਵਿੱਚ ਵੀ ਇੱਕ ਇਹ ਵੀ ਇੱਕ ਕਾਰਨ ਹੈਗਾ ਕਿ ਸਹਿਣਸ਼ੀਲਤਾ ਦੀ ਘਾਟ ਹੈ ਜਾਂ ਫਿਰ ਕ੍ਰੋਧ ਬਹੁਤ ਜ਼ਿਆਦਾ ਵੱਧ ਰਿਹਾ। ਇਸ ਕਰਕੇ ਵੀ ਜਿਹੜੇ ਕੇਸ ਨੇ, ਲੜਾਈ ਝਗੜੇ ਨੇ, ਤਲਾਕ ਨੇ, ਉਹਨਾਂ ਦੇ ਵਿੱਚ ਵਾਧਾ ਹੋ ਰਿਹਾ ਹੈਗਾ। ਅੱਜ ਆਪਾਂ ਇਸ ਵਿਸ਼ੇ 'ਤੇ ਗੱਲ ਕਰਾਂਗੇ ਅਤੇ ਇਸ ਨੂੰ ਜਿਹੜਾ ਕ੍ਰੋਧ ਹੈ ਇਹਨੂੰ ਆਪਾਂ ਸਹੀ ਦਿਸ਼ਾ ਵੱਲ, ਮਤਲਬ ਇਹ ਤੋਂ ਸਹੀ ਕੰਮ ਕਿਵੇਂ ਲੈ ਸਕਦੇ ਹਾਂ, ਇਹਨੂੰ ਊਰਜਾ ਦੇ ਵਿੱਚ ਕਿਵੇਂ ਬਦਲ ਸਕਦੇ ਹਾਂ ਕ੍ਰੋਧ ਨੂੰ, ਇਹ ਕ੍ਰੋਧ ਨੂੰ ਊਰਜਾ ਵਿੱਚ ਬਦਲ ਕੇ ਆਪਾਂ ਕਿਵੇਂ ਕਾਮਯਾਬ ਹੋ ਸਕਦੇ ਹਾਂ, ਕਿਵੇਂ ਸਫਲਤਾ ਵਾਲੀ ਰਾਹ 'ਤੇ ਚੱਲ ਸਕਦੇ ਹਾਂਗੇ, ਇਹ ਗੱਲ ਕਰਾਂਗੇ ਅਤੇ ਸਹਿਣਸ਼ੀਲਤਾ ਦੀ ਜਿਹੜੀ ਘਾਟ ਹੋ ਰਹੀ ਹੈ ਉਹ 'ਤੇ ਵੀ ਗੱਲ ਕਰਾਂਗੇ। ਦੋਸਤੋ, ਕ੍ਰੋਧ ਇੱਕ ਐਸੀ ਅੱਗ ਹੈ ਜਿਹਨੂੰ ਬੰਦਾ ਆਪਣੇ ਆਪ ਹੀ ਖੁਦ ਆਪਣੇ ਘਰ ਦੇ ਅੰਦਰ ਲਾ ਲੈਂਦਾ। ਜਿਵੇਂ ਕਿ ਆਪਾਂ ਸਾਰੇ ਜਾਣਦੇ ਹਾਂ ਕਿ ਕ੍ਰੋਧ ਨਾਲ ਕੀ ਨੁਕਸਾਨ ਹੁੰਦੇ ਨੇ। ਜਿਵੇਂ ਕਿ ਮਾਨਸਿਕ ਤੌਰ 'ਤੇ ਤਾਂ ਨੁਕਸਾਨ ਹੁੰਦਾ ਹੀ ਹੁੰਦਾ, ਸਰੀਰਕ ਤੌਰ 'ਤੇ ਵੀ ਨੁਕਸਾਨ ਹੁੰਦਾ, ਕਈ ਵਾਰੀ ਆਰਥਿਕ ਤੌਰ 'ਤੇ ਵੀ ਨੁਕਸਾਨ ਹੁੰਦਾ, ਸਮਾਜਿਕ ਤੌਰ 'ਤੇ ਵੀ ਨੁਕਸਾਨ ਹੁੰਦਾ। ਨੁਕਸਾਨ ਹੀ ਨੁਕਸਾਨ ਨੇ, ਫਾਇਦੇ ਬਹੁਤ ਘੱਟ ਨੇ। ਕ੍ਰੋਧ ਕਰਨ ਦੇ ਜਿਹੜੇ ਕਾਰਨ ਨੇ ਉਹ ਕਈ ਕਾਰਨ ਹੋ ਸਕਦੇ ਨੇ, ਪਰ ਇਹਨਾਂ ਵਿੱਚੋਂ ਇੱਕ ਪ੍ਰਮੁੱਖ ਕਾਰਨ ਇਹ ਵੀ ਹੈ ਕਿ ਹਰੇਕ ਬੰਦਾ ਆਰੰਭ ਤੋਂ, ਸ਼ੁਰੂ ਤੋਂ ਇਹੀ ਕਾਮਨਾ ਰੱਖਦਾ ਕਿ ਹਰੇਕ ਬੰਦਾ ਮੇਰੇ ਅਨੁਸਾਰ ਹੋਵੇ, ਖਾਸ ਕਰਕੇ ਰਿਸ਼ਤੇ ਨਾਤਿਆਂ 'ਚ। ਜਿਵੇਂ ਕਿ ਮੰਨ ਲਓ ਪਤੀ ਪਤਨੀ ਦਾ ਰਿਸ਼ਤਾ ਹੈ, ਪਤੀ ਚਾਹੁੰਦਾ ਹੈ ਕਿ ਪਤਨੀ ਮੇਰੇ ਅਨੁਸਾਰ ਹੋਵੇ, ਪਤਨੀ ਚਾਹੁੰਦੀ ਹੈ ਕਿ ਪਤੀ ਮੇਰੇ ਅਨੁਸਾਰ ਹੋਵੇ। ਸੱਸ ਅਤੇ ਨੂੰਹ ਦਾ ਰਿਸ਼ਤਾ ਹੈ, ਸੱਸ ਚਾਹੁੰਦੀ ਹੈ ਨੂੰਹ ਮੇਰੇ ਅਨੁਸਾਰ ਹੋਵੇ, ਨੂੰਹ ਚਾਹੁੰਦੀ ਹੈ ਸੱਸ ਮੇਰੇ ਅਨੁਸਾਰ ਹੋਵੇ। ਇਸੇ ਤਰ੍ਹਾਂ ਮਾਲਕ ਅਤੇ ਨੌਕਰ ਦਾ ਰਿਸ਼ਤਾ ਹੈਗਾ, ਇਸੇ ਤਰ੍ਹਾਂ ਹੋਰ ਵੀ ਬਹੁਤ ਰਿਸ਼ਤੇ ਨੇਗੇ ਅਤੇ ਪਰ ਇਹ ਹੋ ਨਹੀਂ ਸਕਦਾ ਕਿਉਂਕਿ ਕੁਦਰਤ ਨੂੰ ਇਹ ਮਨਜ਼ੂਰ ਨਹੀਂ ਹੈਗਾ, ਕਿਉਂਕਿ ਕੁਦਰਤ ਨੇ ਸਾਨੂੰ ਸਭ ਨੂੰ ਵੱਖੋ ਵੱਖਰਾ ਬਣਾਇਆ, ਵੱਖੋ ਵੱਖਰਾ ਸੁਭਾਅ ਦਿੱਤਾ, ਵੱਖੋ ਵੱਖਰੇ ਵਿਚਾਰ ਦਿੱਤੇ ਨੇ ਅਤੇ ਕੰਮ ਕਰਨ ਦਾ ਵੱਖਰੋ ਵੱਖਰਾ ਸਭ ਦਾ ਆਪਣਾ ਤਰੀਕਾ ਹੈਗਾ। ਉਸੇ ਤਰ੍ਹਾਂ ਕ੍ਰੋਧ ਕਰਨ ਦਾ ਵੀ ਸਾਰਿਆਂ ਦਾ ਆਪਣਾ ਇੱਕ ਵੱਖਰਾ ਵੱਖਰਾ ਤਰੀਕਾ ਹੁੰਦਾ। ਕਈ ਬੰਦਿਆਂ ਨੂੰ ਬਹੁਤ ਜ਼ਿਆਦਾ ਕ੍ਰੋਧ ਆਉਂਦਾ, ਕ੍ਰੋਧ ਵਿੱਚ ਪਾਗਲ ਹੋ ਜਾਂਦੇ ਨੇ, ਅੰਨ੍ਹੇ ਹੋ ਜਾਂਦੇ ਨੇ, ਪਤਾ ਹੀ ਨਹੀਂ ਲੱਗਦਾ, ਬਹੁਤ ਬਰਬਾਦੀ ਕਰ ਲੈਂਦੇ ਨੇ ਅਤੇ ਕ੍ਰੋਧ ਵਿੱਚ ਆਪਣਾ ਇੰਨਾ ਨੁਕਸਾਨ ਕਰ ਲੈਂਦੇ ਨੇ, ਦੂਜਿਆਂ ਦਾ ਵੀ ਨੁਕਸਾਨ ਕਰ ਦਿੰਦੇ ਨੇ ਅਤੇ ਕਈ ਤਰ੍ਹਾਂ ਦੇ ਜੁਰਮ ਕਰ ਦਿੰਦੇ ਨੇ, ਕਈ ਅਪਰਾਧ ਕਰ ਦਿੰਦੇ ਨੇ, ਇੱਥੋਂ ਤੱਕ ਕਿ ਕਈ ਵਾਰ ਤਾਂ ਕਤਲ ਵੀ ਹੋ ਜਾਂਦੇ ਨੇ ਕ੍ਰੋਧ ਦੇ ਵਿੱਚ, ਗੁੱਸੇ ਦੇ ਵਿੱਚ।
ਕਿਉਂਕਿ ਕ੍ਰੋਧ, ਜਦੋਂ ਕ੍ਰੋਧ ਹੁੰਦਾ ਉਸ ਟਾਈਮ ਪਤਾ ਨਹੀਂ ਲੱਗਦਾ ਨੁਕਸਾਨ ਦਾ, ਬਾਅਦ 'ਚ ਪਤਾ ਲੱਗਦਾ। ਅੱਜ ਕੱਲ੍ਹ ਦੁਨੀਆ ਵਿੱਚ ਕ੍ਰੋਧ ਬਹੁਤ ਜ਼ਿਆਦਾ ਵੱਧ ਰਿਹਾ, ਸਹਿਣਸ਼ੀਲਤਾ ਘੱਟ ਰਹੀ ਹੈ, ਸਬਰ, ਸੰਤੋਖ, ਧੀਰਜ ਅੱਜ ਕੱਲ੍ਹ ਕਿੱਥੇ ਹੈ, ਬਹੁਤ ਘੱਟ ਗਿਆ। ਇਸੇ ਕਰਕੇ ਜਿਹੜੇ ਰਿਸ਼ਤੇ ਨਾਤੇ ਨੇ ਉਹ ਟੁੱਟ ਰਹੇ ਨੇ, ਤਲਾਕ ਹੋ ਰਹੇ ਨੇ, ਪਰਿਵਾਰ ਟੁੱਟ ਰਹੇ ਨੇ, ਪਿਆਰ ਘੱਟ ਰਿਹਾ ਹੈ, ਤਕਰਾਰ ਵੱਧ ਰਿਹਾ, ਲੜਾਈ ਝਗੜੇ ਵੱਧ ਰਹੇ ਨੇ, ਜੁਰਮ ਵੱਧ ਰਹੇ ਨੇ, ਅਪਰਾਧ ਵੱਧ ਰਹੇ ਨੇ, ਬਰਬਾਦੀ ਹੋ ਰਹੀ ਹੈ। ਜਿਹੜਾ ਕ੍ਰੋਧ ਹੈ ਉਹ ਕਲੇਸ਼ ਦੀ ਜੜ੍ਹ ਹੈ। ਜਦੋਂ ਕ੍ਰੋਧ ਵੱਧ ਜਾਂਦਾ ਬੰਦੇ 'ਚ ਤਾਂ ਬੰਦੇ ਦੇ ਅੰਦਰ ਦਇਆ ਨਹੀਂ ਰਹਿੰਦੀ, ਤਰਸ ਨਹੀਂ ਰਹਿੰਦਾ, ਇਨਸਾਨੀਅਤ ਨਹੀਂ ਰਹਿੰਦੀ। ਕ੍ਰੋਧ ਵਿੱਚ ਬੰਦਾ ਵਿਅਕਤੀ ਹੈ ਜਿਹੜਾ ਉਹ ਨਿਰਦਈ ਬਣ ਜਾਂਦਾ, ਸੂਝ-ਬੂਝ ਲਗਭਗ ਜਿਹੜੀ ਖਤਮ ਹੋ ਜਾਂਦੀ ਹੈ, ਕੰਮ ਕਰਨਾ ਉਸ ਟਾਈਮ 'ਤੇ ਬੰਦ ਕਰ ਦਿੰਦੀ ਹੈ ਜਿਹੜੀ ਬੁੱਧੀ ਹੈ, ਦਿਮਾਗ ਹੈ, ਅਤੇ ਹੋਸ਼ ਨਹੀਂ ਰਹਿੰਦੀ, ਇੰਨਾ ਜ਼ਿਆਦਾ ਜੋਸ਼ ਹੋ ਜਾਂਦਾ, ਜਲਦਬਾਜ਼ੀ ਪੈਦਾ ਹੋ ਜਾਂਦੀ ਹੈ, ਅਸ਼ਾਂਤੀ ਪੈਦਾ ਹੋ ਜਾਂਦੀ ਹੈ, ਬੇਚੈਨੀ ਹੋ ਜਾਂਦੀ ਹੈ। ਕਈ ਵਾਰ ਤਾਂ ਕ੍ਰੋਧ ਹੈ ਜਿਹੜਾ ਉਹ ਤੂਫਾਨ ਵਾਂਗੂ ਆਉਂਦਾ, ਮਿੰਟਾਂ ਸਕਿੰਟਾਂ ਵਿੱਚ ਬਹੁਤ ਬਰਬਾਦੀ ਕਰ ਦਿੰਦਾ, ਕਈ ਵਾਰ ਕਤਲ ਵੀ ਕਰਵਾ ਦਿੰਦਾ, ਬਹੁਤ ਨੇੜੇ ਦੇ ਜਿਹੜੇ ਰਿਸ਼ਤੇ ਨਾਤੇ ਨੇ ਉਹ ਵੀ ਤੁੜਵਾ ਦਿੰਦਾ, ਕਈ ਵਾਰੀ ਤਲਾਕ ਵੀ ਕਰਵਾ ਦਿੰਦਾ। ਜਿਹੜੀ ਗੁੱਸੇ ਦੀ ਅੱਗ ਹੈ ਉਹ ਪਲਾਂ ਵਿੱਚ ਕਈ ਸਾਲਾਂ ਦੇ ਰਿਸ਼ਤੇ ਨਾਤੇ ਤਬਾਹ ਕਰ ਦਿੰਦੀ ਹੈ। ਕ੍ਰੋਧ ਸਾਨੂੰ ਮੂਰਖ ਬਣਾ ਦਿੰਦਾ ਹੈ। ਕ੍ਰੋਧ ਵਿਅਕਤੀ ਦਾ ਛੋਟਾਪਨ ਜ਼ਾਹਿਰ ਕਰਦਾ, ਜਦ ਕਿ ਜਿਹੜਾ ਖਿਮਾ ਕਰਨਾ ਹੈ, ਮਾਫ ਕਰਨਾ ਹੈ, ਉਹ ਇੱਕ ਇਨਸਾਨ ਦੇ ਵਡੱਪਣ ਦਾ ਸਬੂਤ ਹੈ। ਜਿਹੜਾ ਕ੍ਰੋਧ ਹੈ ਉਹਨੂੰ ਊਰਜਾ ਵਿੱਚ ਬਦਲਿਆ ਜਾ ਸਕਦਾ ਹੈ ਜੇ ਕੋਸ਼ਿਸ਼ ਕੀਤੀ ਜਾਵੇ, ਜੇ ਬੁੱਧੀ ਤੋਂ ਕੰਮ ਲਿਆ ਜਾਵੇ, ਸਮਝ ਤੋਂ ਕੰਮ ਲਿਆ ਜਾਵੇ। ਜੇ ਗੁੱਸੇ ਦੇ ਸਮੇਂ, ਕ੍ਰੋਧ ਦੇ ਸਮੇਂ ਸਬਰ, ਸੰਤੋਖ, ਧੀਰਜ ਰੱਖ ਲਿਆ ਜਾਵੇ, ਚੁੱਪ ਵੱਟ ਲਈ ਜਾਵੇ ਥੋੜ੍ਹੇ ਸਮੇਂ ਲਈ, ਤਾਂ ਉਹ ਹੋਣ ਵਾਲੇ ਨੁਕਸਾਨ ਤੋਂ ਬਚਿਆ ਜਾ ਸਕਦਾ, ਪਾਪਾਂ ਤੋਂ ਬਚਿਆ ਜਾ ਸਕਦਾ, ਅਪਰਾਧ ਤੋਂ ਬਚਿਆ ਜਾ ਸਕਦਾ। ਕਈ ਬੰਦੇ ਕ੍ਰੋਧ ਨੂੰ ਊਰਜਾ ਵਿੱਚ ਬਦਲ ਲੈਂਦੇ ਨੇ, ਕਾਮਯਾਬ ਹੋ ਜਾਂਦੇ ਨੇ। ਕਈ ਬੰਦੇ ਗੁੱਸੇ ਵਿੱਚ ਆ ਕੇ ਸਫਲ ਹੋਣ ਦੀ, ਕਾਮਯਾਬ ਹੋਣ ਦੀ ਜਿੱਦ ਕਰ ਲੈਂਦੇ ਨੇ, ਲਗਾਤਾਰ ਕੰਮ ਵਿੱਚ ਲੱਗ ਜਾਂਦੇ ਨੇ। ਗੁੱਸਾ ਹੋ ਜਾਂਦਾ ਕਈ ਵਾਰੀ ਮਨ ਦੇ ਵਿੱਚ ਕਿ ਕਾਮਯਾਬ ਹੋ ਕੇ ਰਹਾਂਗੇ, ਹੋ ਕੇ ਦਿਖਾਵਾਂਗੇ। ਕਈ ਤਾਨੇ ਮਿਹਣੇ ਸੁਣ ਕੇ ਜਾਂ ਕਿਸੇ ਤੋਂ ਖੁੰਦਕ ਖਾ ਕੇ ਗੁੱਸਾ ਕਰ ਲੈਂਦੇ ਨੇ, ਉਹਨਾਂ ਨੂੰ ਗੁੱਸਾ ਆ ਜਾਂਦਾ, ਉਹ ਮਨ ਵਿੱਚ ਧਾਰ ਲੈਂਦੇ ਨੇ ਕਿ ਅਸੀਂ ਇਹ ਕੰਮ ਕਰਕੇ ਹੀ ਦਿਖਾਵਾਂਗੇ। ਇਸੇ ਨੂੰ ਕਹਿੰਦੇ ਨੇ ਕਿ ਬੰਦੇ ਨੇ ਕ੍ਰੋਧ ਨੂੰ ਊਰਜਾ ਵਿੱਚ ਬਦਲ ਲਿਆ। ਕਈ ਲੋਕ ਸਫਲਤਾ ਵਾਲੀ ਰਾਹ 'ਤੇ ਚੱਲ ਪੈਂਦੇ ਨੇ ਅਤੇ ਕਈ ਜਿਹੜੇ ਜ਼ਿਆਦਾ ਗੁੱਸਾ ਕਰਦੇ ਨੇ, ਪਾਗਲ ਹੋ ਜਾਂਦੇ ਨੇ, ਉਹ ਬਰਬਾਦੀ ਵਾਲੀ ਰਾਹ 'ਤੇ ਚੱਲ ਪੈਂਦੇ ਨੇ, ਬਰਬਾਦ ਹੋ ਜਾਂਦੇ ਨੇ, ਬਰਬਾਦੀ ਕਰ ਦਿੰਦੇ ਨੇ। ਇਸੇ ਤਰ੍ਹਾਂ ਜਿਹੜਾ ਗੁੱਸਾ ਕਰਨ ਦੀ ਤਕਨੀਕ ਹੈ ਉਹ ਵੀ ਹਰ ਇੱਕ ਬੰਦੇ ਦੀ ਆਪਣੀ ਆਪਣੀ ਤਕਨੀਕ ਹੈ। ਕੋਈ ਗੁੱਸੇ ਦੇ ਵਿੱਚ ਮੂਰਖ ਹੋ ਜਾਂਦਾ, ਪਾਗਲ ਹੋ ਜਾਂਦਾ, ਅੰਨ੍ਹਾ ਹੋ ਜਾਂਦਾ, ਬਰਬਾਦੀ ਕਰ ਲੈਂਦਾ, ਅਤੇ ਕਈ ਗੁੱਸੇ ਦੇ ਵਿੱਚ ਬੰਦੇ ਸਫਲ ਹੋ ਜਾਂਦੇ ਨੇ, ਕਾਮਯਾਬ ਹੋ ਜਾਂਦੇ ਨੇ। ਉਹ ਆਪਣੇ ਗੁੱਸੇ ਨੂੰ, ਆਪਣੇ ਕ੍ਰੋਧ ਨੂੰ ਉਹ ਆਪਣੇ ਇੱਕ ਊਰਜਾ ਦੇ ਵਿੱਚ ਬਦਲ ਲੈਂਦੇ ਨੇ, ਸ਼ਕਤੀ ਦੇ ਵਿੱਚ ਬਦਲ ਲੈਂਦੇ ਨੇ। ਇਸੇ ਤਰ੍ਹਾਂ ਉਹ ਇਸ ਤਰ੍ਹਾਂ ਇੱਕ ਆਪਣੇ ਕ੍ਰੋਧ ਨੂੰ, ਗੁੱਸੇ ਨੂੰ ਸ਼ਕਤੀ ਵਿੱਚ ਬਦਲ ਕੇ, ਊਰਜਾ ਵਿੱਚ ਬਦਲ ਕੇ ਬਹੁਤ ਤਰੱਕੀਆਂ 'ਤੇ ਪਹੁੰਚ ਜਾਂਦੇ ਨੇ, ਬੁਲੰਦੀਆਂ ਛੂਹ ਲੈਂਦੇ ਨੇ। ਦੋਸਤੋ, ਮਨੁੱਖ ਵਿੱਚ ਬਹੁਤ ਸਾਰੇ ਗੁਣ ਵੀ ਹੁੰਦੇ ਨੇ ਅਤੇ ਔਗਣ ਵੀ ਹੁੰਦੇ ਨੇ, ਪਰ ਜਿਹੜਾ ਸਹਿਣਸ਼ੀਲਤਾ ਦਾ ਗੁਣ ਹੈ ਉਹ ਮਨੁੱਖ ਦਾ ਬਹੁਤ ਵੱਡਾ ਗੁਣ ਮੰਨਿਆ ਜਾਂਦਾ। ਜੇ ਆਪਾਂ ਆਪਣੀ ਰੋਜ਼ਾਨਾ ਦੀ ਜ਼ਿੰਦਗੀ 'ਚ ਝਾਤ ਮਾਰੀਏ ਤਾਂ ਕਈ ਵਾਰੀ ਗੱਲਾਂ ਸੁਣ ਕੇ ਬੜੀ ਹੈਰਾਨੀ ਹੁੰਦੀ ਹੈ, ਲੂੰ ਕੰਡੇ ਖੜ੍ਹੇ ਹੋ ਜਾਂਦੇ ਨੇ। ਹਰ ਰੋਜ਼ ਅਖਬਾਰਾਂ ਵਿੱਚ ਪੜ੍ਹਦੇ ਹਾਂ ਜਾਂ ਸੋਸ਼ਲ ਮੀਡੀਆ 'ਤੇ ਪੜ੍ਹਦੇ ਹਾਂ ਜਾਂ ਦੇਖਦੇ ਹਾਂ, ਕੋਈ ਵੀਡੀਓ ਵਗੈਰਾ ਵਾਇਰਲ ਹੁੰਦੀਆਂ ਨੇ ਜਾਂ ਟੈਲੀਵਿਜ਼ਨ ਵਗੈਰਾ 'ਤੇ ਵੀ ਆਪਾਂ ਪੜ੍ਹ ਲੈਂਦੇ ਹਾਂ, ਸੁਣ ਲੈਂਦੇ ਹਾਂ, ਦੇਖ ਲੈਂਦੇ ਹਾਂ। ਜਿਵੇਂ ਕਿ ਰਸਤੇ ਵਿੱਚ ਮੰਨ ਲਓ ਦੋ ਜਣੇ ਕਈ ਵਾਰੀ ਆਹਮਣੇ ਸਾਹਮਣੇ ਲੰਘੇ ਜਾ ਰਹੇ ਹੁੰਦੇ ਨੇ, ਉਹ ਆਪਣੇ ਆਪਣੇ ਸਾਧਨਾਂ 'ਤੇ, ਮੋਟਰਸਾਈਕਲਾਂ 'ਤੇ ਜਾਂ ਗੱਡੀਆਂ ਕਾਰਾਂ 'ਤੇ ਹੋ ਸਕਦੇ ਨੇ।
ਅਤੇ ਕਈ ਵਾਰੀ ਕੋਈ ਛੋਟੀ ਜਿਹੀ ਗੱਲ ਹੁੰਦੀ ਹੈ ਜਿਸ 'ਤੇ ਉਹਨਾਂ ਨੂੰ ਮਤਲਬ ਗੁੱਸਾ ਆ ਜਾਂਦਾ, ਇੰਨਾ ਜ਼ਿਆਦਾ ਕ੍ਰੋਧ ਆ ਜਾਂਦਾ। ਕਾਰਨ ਕੀ ਹੈ? ਸਹਿਣਸ਼ੀਲਤਾ ਦੀ ਘਾਟ ਹੋਣ ਕਰਕੇ। ਦੂਜਾ ਪਹਿਲਾਂ ਕਹਿੰਦਾ ਮੈਂ ਲੰਘਣਾ ਅਤੇ ਦੂਜਾ ਕਹਿੰਦਾ ਪਹਿਲਾਂ ਮੈਂ ਲੰਘਣਾ, ਬਸ ਇੰਨੀ ਕੁ ਗੱਲ 'ਤੇ ਲੜ ਪੈਂਦੇ ਨੇ, ਗਾਲਮ ਗਾਲੀ ਹੋ ਜਾਂਦੇ ਨੇ। ਗਾਲਾਂ ਤੋਂ ਕਈ ਵਾਰੀ ਗੱਲ ਗੋਲੀਆਂ 'ਤੇ ਵੀ ਆ ਜਾਂਦੀ ਹੈ, ਗੋਲੀਆਂ ਵੀ ਚੱਲ ਜਾਂਦੀਆਂ ਨੇ। ਵੱਡੇ ਵੱਡੇ ਜੁਰਮ ਹੋ ਜਾਂਦੇ ਨੇ ਛੋਟੀ ਗੱਲ 'ਤੇ, ਅਪਰਾਧ ਹੋ ਜਾਂਦੇ ਨੇ, ਕਈ ਵਾਰੀ ਕਤਲ ਵੀ ਹੋ ਜਾਂਦੇ ਨੇ। ਹਾਲਾਂਕਿ ਉਹ ਕਈ ਵਾਰੀ ਇੱਕ ਦੂਜੇ ਨੂੰ ਜਾਣਦੇ ਵੀ ਨਹੀਂ ਹੁੰਦੇ। ਕਾਰਨ ਸਿਰਫ ਇਹ ਹੈ ਕਿ ਸਹਿਣਸ਼ੀਲਤਾ ਦੀ ਘਾਟ ਹੋਣ ਕਰਕੇ ਉਹ ਆਪ ਵੀ ਆਪਣਾ ਨੁਕਸਾਨ ਕਰ ਲੈਂਦੇ ਨੇ, ਦੂਜਿਆਂ ਦਾ ਵੀ ਨੁਕਸਾਨ ਕਰਦੇ ਨੇ। ਕਈ ਵਾਰੀ ਜੇਲ੍ਹ ਦੀ ਹਵਾ ਖਾਣੀ ਪੈ ਜਾਂਦੀ ਹੈ, ਕਈ ਵਾਰੀ ਬਹੁਤ ਨੁਕਸਾਨ ਹੋ ਜਾਂਦਾ ਜਾਨੀ ਮਾਲੀ। ਕਈ ਵਾਰੀ ਜਿਹੜੇ ਨਿਰਦੋਸ਼ ਹੁੰਦੇ ਨੇ ਵਿਚਾਰੇ, ਬੇਕਸੂਰ ਹੁੰਦੇ ਨੇ ਆਲੇ ਦੁਆਲੇ, ਉਹਨਾਂ ਦਾ ਵੀ ਕਈ ਵਾਰੀ ਨੁਕਸਾਨ ਹੋ ਜਾਂਦਾ। ਇਸ ਲਈ ਇਹ ਛੋਟੀਆਂ ਛੋਟੀਆਂ ਗੱਲਾਂ 'ਤੇ ਗੁੱਸੇ ਹੋਣਾ, ਬਹੁਤ ਜ਼ਿਆਦਾ ਕ੍ਰੋਧ ਆ ਜਾਣਾ, ਇਹ ਇੱਕ ਸਹਿਣਸ਼ੀਲਤਾ ਦੀ ਘਾਟ ਹੋਣ ਕਰਕੇ ਵੀ ਹੈ। ਸਾਨੂੰ ਜਿਹੜਾ ਗੁੱਸਾ, ਆਪਣਾ ਕ੍ਰੋਧ ਹੈ, ਉਹ ਕੰਟਰੋਲ ਵਿੱਚ ਰੱਖਣਾ ਚਾਹੀਦਾ, ਕਾਬੂ ਵਿੱਚ ਰੱਖਣਾ ਚਾਹੀਦਾ, ਸਹਿਣਸ਼ੀਲਤਾ ਹੋਣੀ ਚਾਹੀਦੀ ਹੈ, ਥੋੜ੍ਹਾ ਸਬਰ, ਧੀਰਜ, ਸੰਤੋਖ ਵੀ ਹੋਣਾ ਚਾਹੀਦਾ ਹੈਗਾ। ਛੋਟੀਆਂ ਛੋਟੀਆਂ ਗੱਲਾਂ 'ਤੇ ਜ਼ਿਆਦਾ ਗੁੱਸਾ ਨਹੀਂ ਕਰਨਾ ਚਾਹੀਦਾ। ਕਈ ਵਾਰੀ ਕਈ ਬੰਦੇ ਵੱਡੇ ਤੋਂ ਵੱਡਾ ਨੁਕਸਾਨ ਹੋ ਜਾਂਦਾ, ਉਹ ਵੀ ਇਹ ਗੱਲ ਕਹਿ ਕੇ ਵੀ ਚਲੋ ਕੋਈ ਗੱਲ ਨਹੀਂ ਕਹਿ ਕੇ ਸਾਰ ਲੈਂਦੇ ਨੇ, ਸਬਰ ਕਰ ਲੈਂਦੇ ਨੇ, ਕਿਉਂਕਿ ਉਹਨਾਂ 'ਚ ਸਹਿਣਸ਼ੀਲਤਾ ਹੁੰਦੀ ਹੈ। ਅਤੇ ਕਈ ਲੋਕਾਂ ਦਾ ਸੁਭਾਅ ਹੁੰਦਾ ਕਿ ਉਹ ਛੋਟੀ ਜਿਹੀ ਗੱਲ 'ਤੇ ਇੰਨਾ ਜ਼ਿਆਦਾ ਗੁੱਸਾ ਹੋ ਜਾਂਦੇ ਨੇ, ਰੁੱਖਾ ਬੋਲਦੇ ਨੇ, ਅਤੇ ਜਿਹਦੇ ਨਾਲ ਬਹੁਤ ਜ਼ਿਆਦਾ ਨੁਕਸਾਨ ਹੁੰਦਾ ਅਤੇ ਆਪਦਾ ਵੀ ਨੁਕਸਾਨ ਕਰਦੇ ਨੇ, ਦੂਜਿਆਂ ਦਾ ਵੀ ਨੁਕਸਾਨ ਕਰਦੇ ਨੇ। ਉਹਦੇ ਜਿਹੜੇ ਨਤੀਜੇ ਨੇ ਉਹ ਬਹੁਤ ਭਿਆਨਕ ਹੁੰਦੇ ਨੇ ਅਤੇ ਰਿਸ਼ਤੇ ਨਾਤੇ ਟੁੱਟ ਜਾਂਦੇ ਨੇ, ਤਲਾਕ ਹੋ ਜਾਂਦੇ ਨੇ, ਹੋਰ ਵੀ ਬਹੁਤ ਨੁਕਸਾਨ ਹੋ ਜਾਂਦੇ ਨੇ। ਇਸ ਲਈ ਬੰਦ ਮਨੁੱਖ ਦੇ ਅੰਦਰ, ਸਾਡੇ ਅੰਦਰ ਸਹਿਣਸ਼ੀਲਤਾ ਹੋਣੀ ਬਹੁਤ ਜ਼ਰੂਰੀ ਹੈ। ਸੰਤੁਲਨ ਹੋਣਾ ਚਾਹੀਦਾ, ਬੈਲੈਂਸ ਹੋਣਾ ਚਾਹੀਦਾ ਹਰ ਇੱਕ ਗੱਲ ਦੇ ਵਿੱਚ। ਜਿੱਥੇ ਬੈਲੈਂਸ ਹੈ ਉੱਥੇ ਹੀ ਤਰੱਕੀ ਹੈ, ਉੱਥੇ ਹੀ ਵਿਕਾਸ ਹੈ। ਯੂਨਾਨ ਦੇ ਵਿੱਚ ਇੱਕ ਦਾਰਸ਼ਨਿਕ ਹੋਇਆ ਜਿਹਦਾ ਨਾਮ ਸੁਕਰਾਤ ਹੈ। ਜਦੋਂ ਸੁਕਰਾਤ ਦੀ ਪਤਨੀ ਸੁਕਰਾਤ 'ਤੇ ਗੁੱਸੇ ਹੁੰਦੀ ਸੀ, ਕ੍ਰੋਧਿਤ ਹੁੰਦੀ ਸੀ, ਤਾਂ ਸੁਕਰਾਤ ਦੀ ਇਹ ਆਦਤ ਸੀਗੀ ਕਿ ਉਹ ਉੱਥੋਂ ਉੱਠ ਕੇ ਚੱਲ ਜਾਂਦਾ ਸੀ ਜਾਂ ਫਿਰ ਉਹ ਚੁੱਪਚਾਪ ਆਪਣੀ ਪਤਨੀ ਨੂੰ ਸੁਣਦਾ ਰਹਿੰਦਾ ਸੀ। ਕੋਈ ਐਕਸ਼ਨ ਨਹੀਂ ਕਰਦਾ ਸੀਗਾ, ਕੋਈ ਇਹੋ ਜਿਹੀ ਗੱਲ ਨਹੀਂ ਕਰਦਾ ਸੀ ਜਿਹਦੇ ਨਾਲ ਜ਼ਿਆਦਾ ਲੜਾਈ ਵਧੇ ਜਾਂ ਕੋਈ ਬਰਬਾਦੀ ਹੋਵੇ। ਇਸ ਕਰਕੇ ਉਹ ਮਤਲਬ ਮੌਨ ਵਰਤ ਉਸ ਟਾਈਮ 'ਤੇ, ਜਿੰਨਾ ਟਾਈਮ ਉਹਦੀ ਪਤਨੀ ਉਹਦੇ ਨਾਲ ਗੁੱਸੇ ਹੁੰਦੀ ਸੀਗੀ, ਉਹ ਮੌਨ ਹੋ ਜਾਂਦਾ ਸੀ, ਚੁੱਪ ਹੋ ਜਾਂਦਾ ਸੀ ਅਤੇ ਇਸ ਤਰ੍ਹਾਂ ਉਹ ਘੜੀ ਟਲ ਜਾਂਦੀ ਸੀਗੀ। ਜਿਹੜਾ ਕ੍ਰੋਧ ਹੈ ਉਹ ਇੱਕ ਐਸੀ ਅੱਗ ਹੈ ਕਿ ਉਹ ਕਿਤੇ ਤੱਕ ਵੀ ਫੈਲ ਸਕਦੀ ਹੈ, ਬਹੁਤ ਜ਼ਿਆਦਾ ਬਰਬਾਦੀ ਕਰ ਸਕਦੀ ਹੈਗੀ ਜਿਹੜੀ ਕ੍ਰੋਧ ਦੀ ਅੱਗ ਹੈ, ਜੇ ਇਹਨੂੰ ਕਾਬੂ ਨਾ ਕੀਤਾ ਜਾਵੇ। ਜਦੋਂ ਇਹ ਗੱਲ ਕਹੀ ਜਾਂਦੀ ਹੈ ਕਿ ਕ੍ਰੋਧ ਕਰਨਾ ਬੁਰੀ ਗੱਲ ਹੈ, ਨਹੀਂ ਕਰਨਾ ਚਾਹੀਦਾ, ਤਾਂ ਇਹਦਾ ਇਹ ਅਰਥ ਨਹੀਂ ਹੁੰਦਾ ਕਿ ਕਦੇ ਵੀ ਨਹੀਂ ਕਰਨਾ ਚਾਹੀਦਾ। ਜੀਵਨ ਵਿੱਚ ਕਦੇ ਵੀ ਮਤਲਬ ਕੋਈ ਸਥਿਰ ਨਹੀਂ ਹੁੰਦਾ, ਹਰ ਟਾਈਮ ਕੋਈ ਟਿਕਾਊ ਨਹੀਂ ਹੁੰਦਾ, ਕਦੇ ਉਥਲ ਪੁਥਲ ਹੋ ਚੱਲਦੀ ਰਹਿੰਦੀ ਹੈ ਜ਼ਿੰਦਗੀ ਦੇ ਵਿੱਚ, ਉਤਰਾਅ ਚੜ੍ਹਾਅ ਆਉਂਦਾ ਰਹਿੰਦਾ, ਸਮਾਂ ਬਦਲਦਾ ਰਹਿੰਦਾ, ਹਾਲਾਤ ਬਦਲਦੇ ਰਹਿੰਦੇ ਨੇ। ਕਦੋਂ ਕੀ ਕਰਨਾ, ਕੀ ਨਹੀਂ ਕਰਨਾ, ਇਸ ਗੱਲ ਦਾ ਫੈਸਲਾ ਇਸ ਗੱਲ 'ਤੇ ਨਿਰਭਰ ਕਰਦਾ ਹੈ ਕਿ ਉਹ ਸਮਾਂ ਕਿਹੜਾ ਹੈ, ਹਾਲਾਤ ਕਿਹੜੇ ਨੇ ਅਤੇ ਥਾਂ ਕਿਹੜੀ ਹੈਗੀ। ਜਿਹੜਾ ਕ੍ਰੋਧ ਹੈ ਉਹਨੂੰ ਊਰਜਾ ਵਿੱਚ ਬਦਲਿਆ ਜਾ ਸਕਦਾ ਹੈਗਾ। ਜਿਵੇਂ ਆਪਾਂ ਪਹਿਲਾਂ ਵੀ ਗੱਲ ਕੀਤੀ ਹੈ ਕਿ ਕ੍ਰੋਧ ਨੂੰ ਜੇ ਕ੍ਰੋਧ ਦੇ ਦੌਰਾਨ ਬੁੱਧੀ ਮ ਥੋੜ੍ਹੀ ਬਹੁਤੀ ਵਰਤ ਲਈ ਜਾਵੇ, ਸਮਝ ਵਰਤ ਲਈ ਜਾਵੇ, ਤਾਂ ਉਹਨੂੰ ਊਰਜਾ ਦੇ ਵਿੱਚ ਬਦਲਿਆ ਜਾ ਸਕਦਾ, ਸ਼ਕਤੀ ਦੇ ਵਿੱਚ ਬਦਲਿਆ ਜਾ ਸਕਦਾ। ਸਾਨੂੰ ਉਹ ਤਕਨੀਕ ਤਕਨੀਕ ਹੈ ਜਿਹੜੀ ਉਹ ਅਪਣਾਉਣੀ ਚਾਹੀਦੀ ਹੈਗੀ ਕ੍ਰੋਧ ਦੇ ਟਾਈਮ 'ਤੇ। ਸਾਡੇ ਅੰਦਰ ਕ੍ਰੋਧ ਦੀ ਇਹ ਜਿਹੜੀ ਗਰਮੀ ਹੈ, ਅੱਗ ਹੈ ਕ੍ਰੋਧ ਦੀ, ਉਹਨੂੰ ਆਪਾਂ ਰਚਨਾਤਮਕ, ਉਹਦੀ ਜਿਹੜੀ ਵਰਤੋਂ ਹੈ ਰਚਨਾਤਮਕ ਤਰੀਕੇ ਨਾਲ ਕਰਕੇ ਉਹਨੂੰ ਆਪਾਂ ਊਰਜਾ ਦੇ ਵਿੱਚ ਬਦਲ ਸਕਦੇ ਹਾਂਗੇ। ਕ੍ਰੋਧ ਨੂੰ ਇੱਕ ਪ੍ਰੇਰਨਾ ਦੇਣ ਵਾਲੀ ਸ਼ਕਤੀ ਬਣਾਇਆ ਜਾ ਸਕਦਾ ਹੈਗਾ। ਆਮ ਕਰਕੇ ਕ੍ਰੋਧ ਇਨਸਾਨ ਨੂੰ ਜਿਹੜਾ ਮਤਲਬ ਉਸ ਰਸਤੇ 'ਤੇ ਲੈ ਜਾਂਦਾ ਜਿਹੜੇ 'ਤੇ ਸਫਲਤਾ ਨਹੀਂ ਮਿਲਦੀ ਹੈਗੀ, ਇੱਕ ਬਰਬਾਦੀ ਵਾਲੇ ਰਸਤੇ 'ਤੇ ਲੈ ਜਾਂਦਾ ਹੈਗਾ। ਪਰ ਕਈ ਵਾਰੀ ਜੇ ਆਪਾਂ ਇਹਨੂੰ ਊਰਜਾ ਵਿੱਚ ਬਦਲ ਲਈਏ ਇਸ ਕ੍ਰੋਧ ਨੂੰ, ਤਾਂ ਫਿਰ ਇਹ ਇੱਕ ਸਫਲਤਾ ਵਾਲੀ ਜਿਹੜੇ ਜਿੱਧਰ ਬੰਦੇ ਦੀ ਕਾਮਯਾਬੀ ਹੈ, ਜਿੱਥੇ ਬੰਦਾ ਕਾਮਯਾਬ ਹੋ ਸਕਦਾ, ਉਸ ਰਸਤੇ 'ਤੇ ਵੀ ਲੈ ਜਾਂਦਾ ਇਹ। ਜੇ ਇਹਦੇ ਵਿੱਚ ਆਪਾਂ ਬੁੱਧੀ ਸ਼ਾਮਲ ਕਰ ਲਈਏ, ਸਮਝ ਤੋਂ ਕੰਮ ਲੈ ਲਈਏ, ਮਤਲਬ ਇਹਨੂੰ ਊਰਜਾ ਦੇ ਵਿੱਚ ਆਪਾਂ ਬਦਲ ਸਕਦੇ ਹਾਂ ਕ੍ਰੋਧ ਨੂੰ, ਗੁੱਸੇ ਨੂੰ। ਅਤੇ ਸ਼ਰਤ ਇਹੀ ਹੈ ਕਿ ਬੰਦਾ ਬਸ ਗੁੱਸੇ ਦੇ ਵਿੱਚ ਆ ਕੇ, ਕ੍ਰੋਧ ਵਿੱਚ ਆ ਕੇ ਕੰਮ ਵਿੱਚ ਲੱਗ ਜਾਵੇ, ਚੰਗੇ ਕੰਮ ਵਿੱਚ ਲੱਗ ਜਾਵੇ, ਜਿਹੜਾ ਕੰਮ ਉਹ ਕਰਨਾ ਚਾਹੁੰਦਾ, ਏਮ ਪ੍ਰਾਪਤ ਕਰਨਾ ਚਾਹੁੰਦਾ, ਜਿਹੜਾ ਉਹ ਜਿਹੜਾ ਉਹਦਾ ਮਕਸਦ ਹੈ। ਕਈ ਵਾਰੀ ਤਾਨੇ ਮਿਹਣਿਆਂ ਤੋਂ ਖੁੰਦਕ ਖਾ ਕੇ ਵੀ ਕਈ ਬੰਦੇ ਕੰਮ 'ਚ ਲੱਗ ਜਾਂਦੇ ਨੇ ਵੀ ਅਸੀਂ ਇਹ ਕੰਮ ਕਰਕੇ ਦਿਖਾਵਾਂਗੇ, ਹਰ ਹਾਲਤ 'ਚ ਕਰਕੇ ਦਿਖਾਵਾਂਗੇ। ਇੱਥੇ ਕ੍ਰੋਧ ਇੱਕ ਪ੍ਰੇਰਨਾ ਦੇਣ ਵਾਲੀ ਸ਼ਕਤੀ ਦਾ ਕੰਮ ਕਰਨ ਲੱਗ ਜਾਂਦਾ ਹੈ। ਬਦਲਾ ਲੈਣ ਦਾ ਜਿਹੜਾ ਇਹ ਇੱਕ ਰਚਨਾਤਮਕ ਤਰੀਕਾ ਵੀ ਹੁੰਦਾ, ਪੋਜੀਟਿਵ ਪੋਜੀਟਿਵ ਤਰੀਕਾ ਹੁੰਦਾ ਇਹ ਬਦਲਾ ਲੈਣ ਦਾ। ਜੇ ਕਿਸੇ ਤੋਂ ਤੁਸੀਂ ਗੁੱਸੇ ਦੇ ਵਿੱਚ ਬਦਲਾ ਲੈਣਾ ਹੈਗਾ, ਉਹ ਤੋਂ ਅੱਗੇ ਲੰਘ ਕੇ ਦਿਖਾਓ, ਉਹ ਤੋਂ ਜ਼ਿਆਦਾ ਮਤਲਬ ਕਾਮਯਾਬ ਹੋ ਕੇ ਦਿਖਾਓ ਜਿਸ ਬੰਦੇ ਤੋਂ ਬਦਲਾ ਲੈਣਾ। ਅਸਲ ਵਿੱਚ ਇਹ ਇੱਕ ਜ਼ਬਰਦਸਤ ਸਫਲਤਾ ਦਾ ਸਭ ਤੋਂ ਬਿਹਤਰ ਬਦਲਾ ਹੁੰਦਾ ਹੈਗਾ। ਸਾਰਾ ਕੁਝ ਕਰ ਸਕਣਾ ਸੌਖਾ ਨਹੀਂ ਹੁੰਦਾ, ਪਰ ਕੁਝ ਵੀ ਅਸੰਭਵ ਨਹੀਂ ਹੈਗਾ, ਪਰ ਇਹ ਬਹੁਤ ਔਖਾ ਵੀ ਨਹੀਂ ਹੁੰਦਾ ਹੈਗਾ। ਅਤੇ ਇੱਕ ਵਾਰੀ ਟਰਾਈ ਕਰਕੇ ਦੇਖਣ ਵਿੱਚ ਕੋਈ ਹਰਜ ਨਹੀਂ ਹੈਗਾ। ਸਾਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ ਕ੍ਰੋਧ ਨੂੰ ਊਰਜਾ ਵਿੱਚ ਬਦਲਣ ਦੀ, ਕ੍ਰੋਧ ਨੂੰ ਸ਼ਕਤੀ ਵਿੱਚ ਬਦਲਣ ਦੀ, ਕ੍ਰੋਧ ਨੂੰ ਤਾਕਤ ਵਿੱਚ ਬਦਲਣ ਦੀ। ਸਾਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਜੇ ਸਾਨੂੰ ਕਿਸੇ 'ਤੇ ਕੋਈ ਗੁੱਸਾ ਆਉਂਦਾ, ਕੋਈ ਤਾਨਾ ਮਾਰਦਾ ਜਾਂ ਕਿਸੇ ਹੋਰ ਗੱਲ 'ਤੇ ਗੁੱਸਾ ਆਉਂਦਾ, ਤੁਸੀਂ ਆਪਣੇ ਕੰਮ 'ਚ ਮਿਹਨਤ ਕਰੋ, ਦੱਬ ਕੇ ਮਿਹਨਤ ਕਰੋ, ਮਨ ਦੇ ਵਿੱਚ ਠਾਣ ਲਓ ਕਿ ਇਹ ਕੰਮ ਕਰਨਾ ਹੀ ਕਰਨਾ, ਹਰ ਹਾਲਤ 'ਚ ਕਰਨਾ, ਕਾਮਯਾਬ ਹੋਣਾ ਹੀ ਹੋਣਾ, ਹਰ ਹਾਲਤ 'ਚ ਹੋਣਾ। ਇਸ ਤਰ੍ਹਾਂ ਜਿਹੜਾ ਗੁੱਸੇ ਨੂੰ ਊਰਜਾ ਦੇ ਵਿੱਚ ਵੀ ਬਦਲਿਆ ਜਾ ਸਕਦਾ ਅਤੇ ਗੁੱਸੇ ਤੋਂ ਮਤਲਬ ਰਚਨਾਤਮਕ ਤਰੀਕੇ ਨਾਲ ਇੱਕ ਚੰਗੀ ਦਿਸ਼ਾ ਵਿੱਚ ਕੰਮ ਕਰਕੇ ਉਸ ਤੋਂ ਮਤਲਬ ਸਫਲਤਾ ਦੀ ਪੌੜੀ 'ਤੇ ਵੀ ਚੜ੍ਹਿਆ ਜਾ ਸਕਦਾ। ਇਸ ਲਈ ਗੁੱਸੇ ਨੂੰ ਕਾਬੂ ਕਰਕੇ, ਸਮਝ ਤੋਂ ਕੰਮ ਲੈ ਕੇ, ਬੁੱਧੀ ਤੋਂ ਕੰਮ ਲੈ ਕੇ ਉਹ ਇੱਕ ਸਫ ਸਫਲਤਾ ਪ੍ਰਾਪਤ ਕੀਤੀ ਜਾ ਸਕਦੀ ਹੈ। ਜਿਵੇਂ ਕਿ ਹੁਣ ਆਪਾਂ ਨੂੰ ਪਤਾ ਹੈ ਕਿ ਗਰਮੀ ਆ ਗਈ, ਗਰਮੀ ਦੇ ਦਿਨ ਆ ਗਏ, ਕਈ ਵਾਰੀ ਬਿਜਲੀ ਚਲੀ ਜਾਂਦੀ ਹੈ, ਲਾਈਟ ਚਲੀ ਜਾਂਦੀ ਹੈ। ਘਰ ਦੇ ਵਿੱਚ ਕਈ ਲੋਕ ਰਹਿੰਦੇ ਨੇ, ਪਰਿਵਾਰ ਦੇ ਮੈਂਬਰ ਹੁੰਦੇ ਨੇ, ਮੰਨ ਲਓ ਪੰਜ ਬੰਦੇ ਨੇ। ਕਈ ਬੰਦਿਆਂ ਨੂੰ ਤਾਂ ਜਦੋਂ ਬਿਜਲੀ ਜਾਂਦੀ ਹੈ ਬਹੁਤ ਜ਼ਿਆਦਾ ਗੁੱਸਾ ਆ ਜਾਂਦਾ। ਉਹ ਜਿਹੜਾ ਬਿਜਲੀ ਵਿਭਾਗ ਆ ਉਹਦੇ ਮੁਲਾਜ਼ਮਾਂ ਨੂੰ ਗਾਲਾਂ ਕੱਢਣ ਲੱਗ ਜਾਂਦੇ ਨੇ, ਹੋਰ ਗੁੱਸੇ 'ਚ ਪਤਾ ਨਹੀਂ ਕੀ ਕੁਝ ਕਰਦੇ ਨੇਗੇ, ਉਲਟਾ ਪੁਲਟਾ ਬੋਲਦੇ ਨੇ। ਅਤੇ ਕਈ ਵਾਰੀ ਕੋਈ ਬੰਦਾ ਪਰਿਵਾਰ ਦੇ ਵਿੱਚ ਇਹੋ ਜਿਹਾ ਮੈਂਬਰ ਵੀ ਹੁੰਦਾ ਜਿਹੜਾ ਕਹਿੰਦਾ ਚਲੋ ਕੋਈ ਗੱਲ ਨਹੀਂ, ਆ ਜੂਗੀ, ਆਉਂਦੀ ਜਾਂਦੀ ਰਹਿੰਦੀ ਹੈ, ਗਰਮੀ ਦੇ ਦਿਨ ਨੇ। ਕਈ ਇਹੋ ਜਿਹੇ ਵੀ ਸਮਝਦਾਰ ਹੁੰਦੇ ਨੇ ਬੰਦੇ। ਕਈ ਬੰਦੇ ਆਊਟ ਆਫ ਕੰਟਰੋਲ ਹੋ ਜਾਂਦੇ ਨੇ, ਛੋਟੀ ਛੋਟੀ ਗੱਲ 'ਤੇ ਇੰਨਾ ਜ਼ਿਆਦਾ ਗੁੱਸਾ ਕਰ ਲੈਂਦੇ ਨੇ ਕਿ ਹੱਦ ਤੋਂ ਜ਼ਿਆਦਾ, ਪਤਾ ਨਹੀਂ ਕੀ ਬੋਲ ਦੇਣ, ਕੀ ਮੂੰਹ ਦੇ ਵਿੱਚੋਂ ਬਕ ਦੇਣ ਇਸ ਤਰ੍ਹਾਂ। ਪਰ ਸਾਨੂੰ ਜ਼ਰੂਰੀ ਇਹੀ ਹੈ ਕਿ ਗੁੱਸੇ ਦੇ ਵਿੱਚ ਸਾਨੂੰ ਸਮਝ ਤੋਂ ਥੋੜ੍ਹਾ ਕੰਮ ਲੈਣਾ ਚਾਹੀਦਾ, ਧੀਰਜ ਰੱਖਣਾ ਚਾਹੀਦਾ, ਥੋੜ੍ਹੀ ਸਹਿਣਸ਼ੀਲਤਾ ਹੋਣੀ ਚਾਹੀਦੀ ਹੈ, ਸਬਰ ਹੋਣਾ ਚਾਹੀਦਾ, ਸੰਤੋਖ ਹੋਣਾ ਚਾਹੀਦਾ ਅਤੇ ਕੰਟਰੋਲ ਦੇ ਵਿੱਚ ਰੱਖਣਾ ਚਾਹੀਦਾ ਸਾਨੂੰ ਇਹ ਗੁੱਸਾ। ਅਤੇ ਕਿਉਂਕਿ ਹਰ ਇੱਕ ਬੰਦੇ ਦਾ ਜਿਹੜਾ ਆਪਣਾ ਆਪਣਾ ਇੱਕ ਤਰੀਕਾ ਹੁੰਦਾ, ਸਿਸਟਮ ਹੁੰਦਾ, ਮਕੈਨਿਜ਼ਮ ਹੁੰਦਾ, ਅਤੇ ਇਸੇ ਕਰਕੇ ਸਾਨੂੰ ਵੀ ਇੱਕ ਅਜਿਹਾ ਮਤਲਬ ਗੁਣ ਹੈ ਜਿਹੜਾ ਉਹ ਧਾਰਨ ਕਰਨਾ ਚਾਹੀਦਾ ਹੈਗਾ, ਤਾਂ ਕਿ ਆਪਾਂ ਜਿਹੜਾ ਕ੍ਰੋਧ ਹੈ ਉਹਨੂੰ ਕਾਬੂ ਵਿੱਚ ਰੱਖੀਏ, ਕੰਟਰੋਲ ਵਿੱਚ ਰੱਖੀਏ, ਤਾਂ ਕਿ ਕੋਈ ਬਰਬਾਦੀ ਨਾ ਹੋਵੇ, ਸਗੋਂ ਸਫਲਤਾ ਮਿਲੇ। ਉਸ ਨੂੰ ਆਪਾਂ ਕ੍ਰੋਧ ਨੂੰ ਊਰਜਾ ਵਿੱਚ ਬਦਲੀਏ, ਸ਼ਕਤੀ ਵਿੱਚ ਬਦਲੀਏ।
ਅਤੇ ਠੰਡੇ ਦਿਮਾਗ ਤੋਂ ਕੰਮ ਲੈਣਾ ਚਾਹੀਦਾ, ਸੋਚ ਸਮਝ ਕੇ ਬੋਲਣਾ ਚਾਹੀਦਾ। ਕ੍ਰੋਧ ਦੇ ਵਿੱਚ ਥੋੜ੍ਹਾ ਸੋਚ ਸਮਝ ਆਪਾਂ ਸ਼ਾਮਲ ਕਰੀਏ, ਜੇ ਕੋਸ਼ਿਸ਼ ਕਰੀਏ ਸਭ ਕੁਝ ਹੋ ਸਕਦਾ। ਸਾਨੂੰ ਤਕੜਾ ਹੋਣਾ ਚਾਹੀਦਾ, ਸਟਰੋਂਗ ਹੋਣਾ ਚਾਹੀਦਾ ਹੈਗਾ, ਕਿਉਂਕਿ ਜਿਹੜਾ ਕ੍ਰੋਧ ਹੈ ਉਹ ਕਮਜ਼ੋਰ ਲੋਕਾਂ 'ਤੇ ਜ਼ਿਆਦਾ ਹਾਵੀ ਹੁੰਦਾ, ਤਾਕਤਵਰ 'ਤੇ ਉਨਾ ਹਾਵੀ ਨਹੀਂ ਹੁੰਦਾ। ਅਤੇ ਇਹ ਸਾਰਾ ਕੁਝ ਇਸ ਲਈ ਹੁੰਦਾ ਕਿਉਂਕਿ ਸਵੈ ਕਾਬੂ ਦੀ ਜਿਹੜੀ ਘਾਟ ਹੁੰਦੀ ਹੈ, ਆਪਾਂ ਕਾਬੂ ਨਹੀਂ ਕਰ ਸਕਦੇ, ਇਹ ਸਾਡੀ ਕਮਜ਼ੋਰੀ ਹੈ। ਸਾਨੂੰ ਯਤਨ ਕਰਨਾ ਚਾਹੀਦਾ, ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਆਪਾਂ ਜਿਹੜੀ ਸਵੈ ਕਾਬੂ ਦੀ ਜਿਹੜੀ ਸ਼ਕਤੀ ਹੈ ਉਹਨੂੰ ਬਣਾ ਕੇ ਰੱਖੀਏ, ਕਾਬੂ ਰੱਖੀਏ ਕ੍ਰੋਧ ਨੂੰ ਆਪਣੇ ਨੂੰ। ਪੁਰਾਣੀ ਆਦਤ ਨੂੰ ਤਬਾਹ ਕਰਕੇ ਨਵੀਂ ਆਦਤ ਪਾਉਣ ਦੀ ਪ੍ਰਕਿਰਿਆ ਸਮਾਂ ਤਾਂ ਲੈਂਦੀ ਹੈ, ਟਾਈਮ ਤਾਂ ਲੱਗਦਾ, ਪਰ ਕੋਸ਼ਿਸ਼ ਜੇ ਕਰਾਂਗੇ ਆਪਾਂ ਤਾਂ ਸਭ ਕੁਝ ਹੋ ਸਕਦਾ। ਅਤੇ ਕਈ ਛੋਟੇ ਛੋਟੇ ਕਾਰਨਾਂ ਕਰਕੇ ਵੀ ਕ੍ਰੋਧ ਆ ਜਾਂਦਾ, ਜਿਨ੍ਹਾਂ 'ਤੇ ਕਈ ਵਾਰੀ ਬੰਦੇ ਇੰਨੇ ਜ਼ਿਆਦਾ ਲੋਹੇ ਲਾਖੇ ਹੋ ਜਾਂਦੇ ਨੇਗੇ ਕਿ ਓਨਾ ਹੋਣਾ ਨਹੀਂ ਚਾਹੀਦਾ ਉਹਨਾਂ ਨੂੰ। ਅਤੇ ਕਈ ਲੋਕਾਂ ਦਾ ਕੁਝ ਮਕੈਨਿਜ਼ਮ ਹੁੰਦਾ, ਇਸ ਤਰ੍ਹਾਂ ਦਾ ਹੁੰਦਾ ਕ੍ਰੋਧ ਦੇ ਵਿੱਚ ਕਿ ਉਹ ਇਸ ਨੂੰ ਸੁਧਾਰਨ ਦੀ ਜਿਹੜੀ ਕੋਈ ਉਹਨਾਂ ਦੀ ਤਰਕੀਬ ਹੈ ਉਹ ਆਪਣੀ ਅਲੱਗ ਹੁੰਦੀ ਹੈ, ਉਹਨੂੰ ਕਾਬੂ ਕਰ ਲੈਂਦੇ ਨੇ। ਅਤੇ ਚੁੱਪ ਹੋ ਕੇ ਵੀ ਇੱਕ ਇਹ ਟਾਈਮ ਟਾਲਿਆ ਜਾ ਸਕਦਾ ਕ੍ਰੋਧ ਦੇ ਵਿੱਚ, ਗੁੱਸੇ ਦੇ ਵਿੱਚ, ਅਤੇ ਇਹਨੂੰ ਜਿਵੇਂ ਸ਼ਾਂਤ ਕ੍ਰੋਧ ਦੇ ਵਿੱਚ ਬਦਲਿਆ ਜਾ ਸਕਦਾ ਹੈਗਾ। ਇਹ ਹਰ ਇੱਕ ਦੀ ਆਪਣੀ ਇੱਕ ਤਕਨੀਕ ਹੈ, ਆਊਟ ਆਫ ਕੰਟਰੋਲ ਨਹੀਂ ਹੋਣਾ ਚਾਹੀਦਾ। ਜ਼ਿਆਦਾਤਰ ਮਨੋਵਿਗਿਆਨਿਕ ਬਿਮਾਰੀਆਂ ਲਈ ਅਸੀਂ ਖੁਦ ਜ਼ਿੰਮੇਵਾਰ ਹੁੰਦੇ ਹਾਂ। ਕ੍ਰੋਧ ਕਰਨਾ ਵੀ ਕਿਤੇ ਨਾ ਕਿਤੇ ਇੱਕ ਮਨੋਵਿਗਿਆਨਿਕ ਬਿਮਾਰੀ ਹੈ। ਇਸ 'ਤੇ ਅਸੀਂ ਕਾਬੂ ਕਰ ਸਕਦੇ ਹਾਂ, ਇਹਨੂੰ ਕੰਟਰੋਲ ਕਰ ਸਕਦੇ ਹਾਂ, ਮੈਨੇਜ ਕਰ ਸਕਦੇ ਹਾਂ। ਜੇਕਰ ਕ੍ਰੋਧ ਦੇ ਵਿੱਚ ਬੁੱਧੀ ਸ਼ਾਮਲ ਹੋ ਜਾਵੇ, ਸਮਝ ਆ ਜਾਵੇ, ਤਾਂ ਉਹ ਕਿੰਨੀ ਵੱਡੀ ਊਰਜਾ ਬਣ ਸਕਦਾ, ਇੱਕ ਤਾਕਤ ਬਣ ਸਕਦਾ। ਕ੍ਰੋਧ ਪ੍ਰਤੀ ਦਿਮਾਗ ਵਿੱਚ ਬਣੀ ਪੁਰਾਣੀ ਇਮਾਰਤ ਨੂੰ ਤੋੜ ਕੇ ਉੱਥੇ ਇੱਕ ਨਵੀਂ ਇਮਾਰਤ ਖੜ੍ਹੀ ਕਰਨ ਵਿੱਚ ਤੁਹਾਨੂੰ ਪਹਿਲਾਂ ਦਿੱਕਤ ਆਵੇਗੀ, ਪਰ ਕੋਸ਼ਿਸ਼ ਕਰਨੀ ਚਾਹੀਦੀ ਹੈ। ਇਸ ਧਰਤੀ 'ਤੇ ਜੇਕਰ ਉੱਤਰੀ ਧਰੁਵ ਹੈ ਤਾਂ ਦੱਖਣੀ ਧਰੁਵ ਵੀ ਹੈਗਾ, ਜੇ ਦਿਨ ਹੈ ਤਾਂ ਰਾਤ ਵੀ ਹੈ, ਜੇ ਸੁੱਖ ਹੈ ਤਾਂ ਦੁੱਖ ਵੀ ਹੈ, ਜੇ ਅੰਮ੍ਰਿਤ ਹੈ ਤਾਂ ਜ਼ਹਿਰ ਵੀ ਹੈ। ਜੇਕਰ ਮੈਂ ਚਾਹਾਂ ਕਿ ਮੈਨੂੰ ਸਿਰਫ ਸੁੱਖ ਹੀ ਸੁੱਖ ਮਿਲੇ, ਦੁੱਖ ਨਾ ਮਿਲੇ, ਤਾਂ ਉਹ ਕਦੇ ਵੀ ਸੰਭਵ ਨਹੀਂ ਹੈ। ਸੁੱਖ ਦੇ ਨਾਲ ਦੁੱਖ ਵੀ ਆਉਂਦਾ। ਜੇਕਰ ਸਿਰਫ ਸੁੱਖ ਹੀ ਸੁੱਖ ਆਵੇ ਤਾਂ ਦੁੱਖ ਦੀ ਜਿਹੜੀ ਗੈਰ ਮੌਜੂਦਗੀ ਹੈ, ਅਸੀਂ ਉਸ ਦਾ ਅਹਿਸਾਸ ਨਹੀਂ ਕਰ ਸਕਾਂਗੇ ਸੁੱਖ ਦਾ। ਇੱਥੋਂ ਤੱਕ ਕਿ ਕੁਝ ਸਮੇਂ ਬਾਅਦ ਉਹ ਸੁੱਖ ਹੈ ਜਿਹੜਾ ਉਹ ਵੀ ਦੁੱਖ ਬਣ ਜੂਗਾ, ਦੁੱਖ ਦੇ ਵਿੱਚ ਤਬਦੀਲ ਹੋ ਜੂਗਾ। ਅਤੇ ਜਿੱਥੇ ਤੁਹਾਡੀ ਆਪਣੀ ਕੁਸ਼ਲਤਾ ਦੀ ਲੋੜ ਹੁੰਦੀ ਹੈ ਅਤੇ ਤੁਹਾਡੀ ਇਸ ਕੁਸ਼ਲਤਾ ਤੋਂ ਹੀ ਇਹ ਤੈਅ ਹੁੰਦਾ ਹੈ ਤੁਸੀਂ ਜੋ ਵੀ ਕਰੋਗੇ ਉਹਦੇ ਨਾਲ ਤਬਾਹੀ ਹੋਊਗੀ ਜਾਂ ਫਿਰ ਵਿਕਾਸ ਹੋਊਗਾ। ਸੰਤੁਲਨ ਹੀ ਤੁਹਾਡੀ ਕੁਸ਼ਲਤਾ ਹੈ। ਇਸ ਧਰਤ ਇਸ ਕੁਦਰਤ ਵਿੱਚ ਜੀਵਨ ਉੱਥੇ ਹੈ ਜਿੱਥੇ ਸੰਤੁਲਨ ਹੈ, ਸਿਸਟਮ ਉੱਥੇ ਹੈ ਜਿੱਥੇ ਸੰਤੁਲਨ ਹੈ, ਵਿਕਾਸ ਉੱਥੇ ਹੈ ਜਿੱਥੇ ਸੰਤੁਲਨ ਹੈ, ਸ਼ਾਂਤੀ ਉੱਥੇ ਹੈ ਜਿੱਥੇ ਸੰਤੁਲਨ ਹੈ। ਇਹ ਜਦੋਂ ਸੰਤੁਲਨ ਵਿਗੜ ਜਾਂਦਾ ਤਾਂ ਸਭ ਕੁਝ ਵਿਗੜਨ ਲੱਗ ਜਾਂਦਾ। ਜਿੱਥੇ ਸਿਰਫ ਠੰਡ ਹੀ ਠੰਡ ਹੈ ਜਾਂ ਜਿੱਥੋਂ ਦਾ ਤਾਪਮਾਨ ਸਦਾ ਪੰਜਾਹ ਡਿਗਰੀ ਸੈਲਸੀਅਸ ਤੋਂ ਵੱਧ ਰਹਿੰਦਾ, ਉੱਥੇ ਜੀਵਨ ਨਹੀਂ ਹੈਗਾ। ਜਿੱਥੇ ਇਹ ਤਾਪਮਾਨ ਜਿੰਨਾ ਸੰਤੁਲਨ ਹੁੰਦਾ, ਉੱਥੇ ਕੁਦਰਤ ਵੀ ਉਨੀ ਹੀ ਵੱਧ ਸੁਹਾਵਣੀ ਹੁੰਦੀ ਹੈ।
ਅਤੇ ਜਿੱਥੇ ਸੰਤੁਲਨ ਨਹੀਂ ਨਹੀਂ ਰਹਿੰਦਾ, ਉੱਥੇ ਤਬਾਹੀ ਆਉਣ ਲੱਗ ਜਾਂਦੀ ਹੈ। ਇਸ ਲਈ ਸੰਤੁਲਨ ਨੂੰ ਕਾਇਮ ਰੱਖਣਾ ਚਾਹੀਦਾ, ਉਹ ਕਿਤੇ ਵੀ ਹੋਵੇ, ਬੈਲੈਂਸ ਜ਼ਰੂਰੀ ਹੈ। ਅਤੇ ਜਿਵੇਂ ਮੰਨ ਲਓ ਜਦੋਂ ਤੱਕ ਨਦੀਆਂ ਦਾ ਪਾਣੀ ਤੱਟ ਦੀ ਮਰਿਆਦਾ ਵਿੱਚ ਰਹਿੰਦਾ ਤਾਂ ਉਹਦੇ ਨਾਲ ਸਿੰਚਾਈ ਹੁੰਦੀ ਰਹਿੰਦੀ ਹੈ। ਜਿਵੇਂ ਹੀ ਉਹਦੇ ਵਿੱਚ ਬਹੁਤ ਜ਼ਿਆਦਾ ਪਾਣੀ ਆ ਜਾਂਦਾ, ਲੋੜ ਤੋਂ ਵੱਧ, ਹੱਦ ਤੋਂ ਜ਼ਿਆਦਾ, ਤਾਂ ਫਿਰ ਉੱਥੇ ਹੜ੍ਹ ਆ ਜਾਂਦੇ ਨੇ, ਤਬਾਹੀ ਆ ਜਾਂਦੀ ਹੈ, ਤਬਾਹੀ ਹੁੰਦੀ ਹੈ। ਜਿਹੜਾ ਕ੍ਰੋਧ ਹੈ ਉਹ ਸਾਡੇ ਭਾਵ ਜਗਤ ਦਾ ਇੱਕ ਜ਼ਰੂਰੀ ਅੰਸ਼ ਹੈ। ਕ੍ਰੋਧ ਦਾ ਜਿਹੜਾ ਵਜੂਦ ਹੈ ਉਹ ਰਹੂਗਾ ਹੀ ਰਹੂਗਾ, ਉਹਨੂੰ ਖਤਮ ਨਹੀਂ ਕੀਤਾ ਜਾ ਸਕਦਾ। ਅਹਿਮ ਗੱਲ ਇਹ ਹੈ ਕਿ ਅਸੀਂ ਇਸ ਨੂੰ ਸੰਤੁਲਨ ਰੱਖਣਾ ਸਿੱਖੀਏ, ਕਿਉਂਕਿ ਇਹੀ ਸਾਡੇ ਹੱਥ ਵਿੱਚ ਹੈ, ਅਸੀਂ ਇਹੀ ਕਰ ਸਕਦੇ ਹਾਂ, ਇਹ ਸਾਨੂੰ ਕਰਨਾ ਵੀ ਚਾਹੀਦਾ। ਸਾਨੂੰ ਸੰਤੁਲਨ ਰੱਖਣਾ ਚਾਹੀਦਾ, ਆਊਟ ਆਫ ਕੰਟਰੋਲ ਨਹੀਂ ਹੋਣਾ ਚਾਹੀਦਾ। ਕ੍ਰੋਧ ਨੂੰ ਕਾਬੂ ਵਿੱਚ ਰੱਖਣਾ ਚਾਹੀਦਾ। ਕ੍ਰੋਧ ਵਿੱਚ ਬੁੱਧੀ ਨੂੰ, ਸਮਝ ਨੂੰ ਸ਼ਾਮਲ ਕਰਨਾ ਚਾਹੀਦਾ ਤਾਂ ਕਿ ਆਪਾਂ ਇਹਨੂੰ ਇੱਕ ਊਰਜਾ ਬਣਾ ਸਕੀਏ, ਸ਼ਕਤੀ ਬਣਾ ਸਕੀਏ, ਸਫਲ ਹੋ ਸਕੀਏ, ਕਾਮਯਾਬ ਹੋ ਸਕੀਏ।